ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਮੇਰੀ ਇਸ ਵੀਡੀਓ ਰਾਹੀਂ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ Macchiwara. ਉਸ ਸਮੇਂ ਇਸ ਜਗ੍ਹਾ ਤੇ ਗੁਲਾਬੇ ਅਤੇ ਪੰਜਾਬੇ ਨਾਂ ਦੇ ਦੋ ਜੋ ਭਰਾ ਸਨ, ਉਹਨਾਂ ਦਾ ਘਰ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਜੀ ਉਹਨਾਂ ਦੇ ਬਾਗ ਵਿੱਚ ਖੂਹ ਦੇ ਉੱਤੇ ਬੈਠੇ ਵਿਸ਼ਰਾਮ ਕਰ ਰਹੇ ਹਨ, ਜਿੱਥੇ ਕਿ ਅੱਜ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਸੁਸ਼ੋਭਿਤ ਹੈ, ਤਾਂ ਉਹ ਬੜੀ ਹੀ ਸ਼ਰਧਾ ਭਾਵਨਾ ਨਾਲ ਉਸ ਜਗ੍ਹਾ ਤੇ ਗਏ ਤੇ ਗੁਰੂ ਜੀ ਨੂੰ ਆਪਣੇ ਇਸ ਜਗ੍ਹਾ ਤੇ ਆਪਣੇ ਘਰ ਨਾਲ ਲੈ ਕੇ ਆਏ ਤੇ ਉਹਨਾਂ ਨੇ ਉਸ ਟਾਈਮ ਗੁਰੂ ਜੀ ਨੂੰ ਆਪਣੇ ਚੁਬਾਰੇ ਵਿੱਚ ਠਹਿਰਾਇਆ, ਤਾਂ ਕਰਕੇ ਇਸ ਜਗ੍ਹਾ ਦਾ ਨਾਮ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਹੈ। ਤਾਂ ਉਸ ਸਮੇਂ ਜੋ ਕਿ ਇੱਕ ਮਾਤਾ ਹਰਦੇਈ ਜੀ ਸੀ, ਜੋ ਕਿ ਗੁਰੂ ਜੀ ਦੀ ਬਹੁਤ ਵੱਡੀ ਸ਼ਰਧਾਲੂ ਸੀ, ਗੁਰੂ ਜੀ ਪਾਸ ਆਈ ਤੇ ਉਹਨਾਂ ਨੂੰ ਪ੍ਰਸ਼ਾਦਾ ਵੀ ਛਕਾਇਆ। ਇਹ ਹੈ ਜੀ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ। ਇਸ ਜਗ੍ਹਾ ਤੇ ਉਹ ਮਿੱਟੀ ਦਾ ਮੱਟ ਅੱਜ ਵੀ ਸੁਸ਼ੋਭਿਤ ਹੈ, ਜਿਸ ਵਿੱਚ ਗੁਰੂ ਜੀ ਦੇ ਵਸਤਰਾਂ ਨੂੰ, ਚੋਲਿਆਂ ਨੂੰ ਨੀਲੇ ਰੰਗ ਵਿੱਚ ਰੰਗਿਆ ਗਿਆ ਸੀ, ਤਾਂ ਕਿ ਜੋ ਉੱਚ ਦੇ ਪੀਰ ਬਣਨ ਸਮੇਂ ਉਹ ਪਹਿਨ ਸਕਣ। ਹਾਂਜੀ, ਸਭ ਦਾ ਧੰਨਵਾਦ।